ਮੈਨੂੰ ਪਾਸੋਂ ਕਰਾ ਦੇ ਜੇ ਤਲਵਾਰ ਤਾਂ ਧਰੀ ਨਹੀਂ ਆਪਣੇ ਹਨਾ,
ਨਹੀਂ ਨਹੀਂ, ਇਹ ਤਾਂ ਤਾਂ ਹੈਗਾ ਇਹਦੇ।
ਲਓ ਵੀ ਆਹ ਬੱਕਰਾ
ਆਪਾਂ ਲੈ ਕੇ ਜਾਣਾ।
ਮਨ ਮਿਲੇ ਦਾ ਮੇਲਾ ਯਾਰ।
ਹਾਂ, ਜੇ ਤੇਰਾ ਮਨ ਕਰਦਾ ਵੀ ਯਾਰ ਲੈ ਲੈਨੇ ਆਪਾਂ, ਫਿਰ ਆਪਾਂ ਲਾ ਦਈਏ।
ਆਹ ਬਾਈ ਲੈ ਕੇ ਆਏ ਆ। ਕਿਹੜਾ ਪਿੰਡ ਆ ਬਾਈ ਆਪਣਾ?
ਕਰਾਈ ਵਾਲਾ ਜੀ।
ਕਰਾਈ ਵਾਲੇ ਤੋਂ ਲੈ ਕੇ ਆਏ ਆ ਬੱਕਰਾ। ਤੇ ਕੀ ਨਾਮ ਬਾਈ ਆਪਣਾ?
ਗੁਰਲਾਲ ਸਿੰਘ।
ਗੁਰਲਾਲ ਸਿੰਘ। ਤੇ ਇਹ ਵੀਰ ਕੀ ਮੰਗਿਆ ਇਹਦਾ?
14,000।
14,000 ਰੇਟ ਮੰਗਿਆ ਇਹਦਾ। ਤੇ ਹੁਣ ਵੇਖੋ ਕਿੰਨੇ ਦਾ ਸੌਦਾ ਹੁੰਦਾ।
ਆਪਾਂ 14 ਦਾ 14 ਨਹੀਂ ਦਿੰਦੇ ਉਹਨਾਂ ਨੂੰ।
ਪਹਿਲਾਂ ਮੈਨੂੰ ਘਰੇ ਮਿਲਦੇ ਵੀ ਸੀ 2-3 ਮਹੀਨੇ ਪਹਿਲਾਂ ਹੀ, ਉਦੋਂ ਪਰ ਵਿਚਾਰ ਹੀ ਨਹੀਂ ਸੀ ਵੇਚਣ ਦਾ ਕੋਈ।
ਆਂਦੇ ਨਹੀਂ ਹੁੰਦਾ ਇੱਕ।
ਕੀ ਕਹਤਾ ਉਹਨੂੰ? ਆਖਣਾ ਦਾ ਕੁਛ ਨਹੀਂ, ਬੱਕਰਾ ਬੱਕਰੇ ਦਾ ਬੱਕਰਾ ਹੀ ਆਖਾਂਗੇ।
ਬੱਕਰਾ ਦਾ ਆਪ ਬੋਲ ਕੇ ਦੱਸਿਆ।
ਹਾਂ ਮੈਂ ਭੋਮੇ
ਬੱਕਰਾ ਦਾ ਬੋਲ ਕੇ
ਹਾਂ,
ਇਹ ਨਾ ਕੀ ਆ, ਮੈਂ ਬੱਕਰਾ।
ਬੱਕਰਾ ਦਾ ਬੋਲ ਕੇ ਦੱਸਿਆ ਲੈ। ਬੱਕਰਾ ਦਾ ਬੋਲ ਕੇ ਦੱਸਦਾ ਮਾੜਾ ਕੋਲੇ ਹੋ ਜਾਓ।
ਇਹ ਨਾ ਤੂੰ ਕੀ ਆਦਾ, ਮੈਂ ਬੱਕਰੇ ਹੀ ਆਖਿਆ, ਮੈਂ ਬੱਕਰੀ ਦਾ ਆਖੀ ਨਹੀਂ।
ਲਾਇਆ ਕੁਛ।
ਨਹੀਂ ਨਹੀਂ, ਜਦੋਂ ਯਾਰ ਤੇਰਾ ਮਾਲ ਆ।
ਆ ਪਊਗਾ ਹੀ।
ਨਹੀਂ, ਫਰਕ ਹੁੰਦਾ ਬਾਈ, ਗੱਲ ਗੱਲ ਦਾ ਬਹੁਤ ਫਰਕ ਹੁੰਦਾ।
ਨਹੀਂ ਨਹੀਂ, ਤੇਰਾ ਮਾਲ ਆ, ਸੌਦਾ ਤਾਂ
ਜੱਗੀ ਨੇ ਤਾਂ ਕਰਾ ਹੀ ਦੇਣਾ, ਇਹ ਤਾਂ ਹੋਇਆ ਹੀ ਪਿਆ।
ਇਹਨਾਂ ਨੂੰ ਸੌਦਾ ਤਾਂ ਅਕਸਰ ਜਚੇ ਨਹੀਂ ਹੋਣਾ ਹਨਾ।
ਮੰਗੇ ਘਰੇ ਪੱਟ
ਹਾਂ ਬਈ, ਹੁਣ ਦੱਸ ਕਰਾਂ ਕਿੰਨੇ ਦਾ ਚਾਹੀਦਾ?
ਠੀਕ ਆ ਬੱਚਾ ਜੀ।
ਜਾਇਜ਼ ਰੁਪਈਆ ਨਾਲ ਤੂੰ ਹੀ ਲੈਣਾ ਮੰਨ ਲਾ।
5000 ਦੇ ਆਸ-ਪਾਸ।
14,000 ਮੰਗਿਆ ਇਹਨੇ।
ਮੰਗ ਤਾਂ ਕੁਛ ਹੀ ਲਵੇ।
ਕਿੰਨਾ ਵਜਨ ਤੱਕਿਆ ਤੂੰ?
ਵਜਨ 9 ਕਿਲੋ।
ਮੈਂ 9 ਹੀ ਮੈਂ ਤੱਕਿਆ ਨਾ। ਜੇ
ਉਹ ਤਾਂ ਅਗਲੇ ਦੀ ਚੀਜ਼ ਆ, 15 ਮੰਗੇ, 20 ਮੰਗੇ।
ਉਹ ਤਾਂ ਚੀਜ਼ ਆ ਲਾਉਣ ਵਾਲੇ ਲਾਉਣਾ, ਮੁੱਲ ਵਾਲੇ ਮੁੱਲ।
600 ਦੇ ਹਿਸਾਬ ਨਾਲ ਵੀ ਲਾਵੇਂ, 9 6 5400।
5500, 5000, 5500 ਉੱਥੇ ਹੀ ਰੱਖ।
ਚੱਲ 5500 ਰੱਖ ਲਾ, 500 ਚੱਲ ਹੋਰ ਪਾ ਦਿੰਦੇ ਆ। ਆਇਆ ਹੱਦ ਭੂਆ ਦੀ ਕੁੜੀ ਨੂੰ ਦੇਤਾ 500।
ਹੋ ਗਿਆ, ਹੋ ਗਿਆ।
ਕਿਹਦਾ ਤੇਰਾ ਇਹ? ਉਹ ਇਹਨੂੰ ਮੰਗੀ ਜਾ, ਲੈ ਫੜਾਓ, ਕਿਹਨੇ ਲੈਣਾ?
ਆਓ ਬਾਈ ਨੇ ਲੈਣਾ।
ਆ ਖੜੀ ਬਾਈ।
ਲਿਆ ਬਈ। ਹੁਣ ਹੱਸਦਾ ਮੂੰਹ ਦੀ ਰਾਏ ਰੱਖੀ ਹੈ ਕਿ ਦੱਸ।
ਗਾਂਹ ਨੂੰ ਹੋ ਜਾ ਬਾਈ,
ਦੱਸ ਤਾਂ ਮੈਂ ਤਾਂ ਜਿੱਥੇ ਤੱਕ ਤਾਂ ਤੈਨੂੰ ਉਹਨੇ ਰੁਪਈਏ ਲਵਾ ਦੇ।
ਹੋਰ ਆ ਗਾਂ ਗਾਂ ਨੂੰ ਜਾ।
ਗਾਂਹ ਹੋ ਜਾ ਹੁਣ। ਇਹ ਇੱਥੇ ਆਏਂ ਹੀ ਚੱਲਦੇ ਸੌਦੇ।
ਹੋਰ ਕਿੰਨੇ ਦਾ ਕਹਿੰਦਾ?
ਤੇਰਾ ਤਾਂ ਖੋਖੇ ਤੇ ਵਿਖੀ ਜਾਂਦਾ ਇੱਕ ਹਿਸਾਬ ਦਾ, ਜਿਹੜੇ ਹਿਸਾਬ ਜਿਹੜੇ ਪੈਸੇ ਪੈਂਦੇ
ਓਕੇ ਤੇ
ਬਾਲੇ ਕਿੰਨੇ ਦਾ
ਆ।
ਯਾਰ ਜਮਾਨਾ ਗਾਂ ਨੂੰ ਗਾਰ ਚ ਪਾਓ ਤੁਸੀਂ।
ਮੰਗੀ? ਓਏ 14,000 ਮੰਗੀ ਜਾਂਦਾ ਯਾਰ, ਕੋਈ ਵੇਚਣ
ਬਾਹਲਾ ਫਰਕ ਆ।
ਤੁਸੀਂ ਕਿੰਨੇ ਲਾਏ ਆ?
ਵਾਲਾ ਰਾਹ ਮੈਂ ਤਾਂ ਨਾ 5000 ਲੈਣਾ।
ਸਹੀ ਸਹੀ ਕਰ ਲਓ ਯਾਰ, ਫਰਕ ਬਾਹਲਾ ਪਾਈ ਬੈਠਾ।
ਸਹੀ ਦੱਸ ਕਿੰਨੇ ਦਾ ਕਰ ਲਾ। ਬੰਦੇ ਨਵੇਂ ਆ, ਉਹਨਾਂ ਨੇ ਮੇਰੇ ਤੇ ਸਿੱਟੀ ਐ।
ਅੱਛਾ,
ਇਹ ਵਜਨ ਵੇਖ ਲੈ, 9 ਕਿਲੋ ਵਜਨ ਆ ਇਹਦਾ।
ਜਿੰਨੇ ਦਾ ਵਜਨ ਉਹਨੇ ਦਾ ਕਰ ਦੇ।
ਵਜਨ
ਬਾਕੀ ਨਸਲ ਦਾ ਵੇਖ ਲਾ।
ਲਿਆ।
ਰਿਜ਼ਲਟ ਦੀ ਗੱਲ ਕੀਤੀ ਆਪਾਂ, ਘਰੇ ਪੱਠ ਫਿਰਦੀ ਹੁਣ ਦੇਖ ਸਕਦੇ ਜਾ ਕੇ।
ਸਹੀ ਮੈਂ ਵੀਡੀਓ ਚਾਹਨਾ ਬਾਈ, ਇਹਨਾਂ ਦਾ ਰਿਜ਼ਲਟ ਆਇਆ ਹੀ ਨਹੀਂ। ਬੱਕਰੀ ਕਿਹੋ ਜਿਹੀ ਹੁੰਦੀ ਹੈ, ਉਹ ਚੰਗੀ ਕੱਢ ਦਿੰਦੀ ਹੈ। ਕਈ ਵਾਰੀ ਬੱਕਰਾ ਕੁਆਲਿਟੀ ਦਾ ਹੁੰਦਾ, ਉਹ ਮਾੜੇ ਰਹਿ ਜਾਂਦੇ ਆ। 65,000 ਦਾ ਬੱਕਰਾ ਲਿਆ ਸੰਦੀਪ ਨੇ।
ਵਾ ਤੂੰ ਆਪਦਾ ਹੁਣ ਪੈਸੇ ਵੱਟਣ ਵਾਲੀ ਗੱਲ ਕਰ, ਜੇ ਤਾਂ ਵੇਚਣਾ ਇਹਦਾ।
ਸੰਦੀਪ ਨੇ 65,000 ਦਾ ਬੱਚਾ ਲਿਆ ਸੀ ਏਡਾ ਹੀ।
ਚੱਲ ਤੂੰ ਯਾਰ, ਤੂੰ ਸੌਦਾ ਕਰਾ,
ਨਹੀਂ ਨਹੀਂ, ਚੱਲਣ ਦੇ
ਦੱਸ ਫਿਰ।
ਮੰਗਣਾ ਤਾਂ
ਕਰ ਬਾਈ
ਯਾਰ, ਚੱਲਣ ਦੇ ਯਾਰ ਓਏ।
ਸੀ ਮੈਂ, ਮੇਰੇ ਕੋਈ ਵੀਡੀਓ ਵੀ ਹੈਗੀ ਮੇਰੇ ਕੋਲੇ,
ਕੀ ਹਾਲ ਆ?
ਹਾਂ, ਤੇ ਉਹਦੇ ਜੇ ਤੂੰ ਰਿਜ਼ਲਟ ਵੇਖੇ, ਜੇ ਵੇਖੇ ਜਾ ਕੇ ਫਿਰ ਕੀ ਕਰੇਗਾ?
ਰਿਐਲਿਟੀ ਹੈ ਨਹੀਂ ਉਹਦਾ। ਹਾਂ, ਰਿਐਲਿਟੀ ਹੈ ਨਹੀਂ ਉਹ ਬੱਕਰੇ ਦਾ। ਲੈ ਕਰੋ ਯਾਰ, ਨਵੇੜੋ ਕੰਮ।
ਅਸੀਂ ਤਾਂ ਇਹਨੂੰ ਬੰਦੇ ਨੂੰ
ਵੇਚਣ
ਸੌਦਾ ਦਾ
ਚੁਣਿਆ, ਇਹ ਬੰਦੇ ਨੂੰ ਚੁਣਿਆ।
ਵਾਲੀ ਗੱਲ ਦੱਸੋ ਯਾਰ ਬਾਈ।
ਮੈਂ ਕਿਹਾ ਵੀ ਨਾ ਤੂੰ ਇਹਨਾਂ ਦੀ
ਮੰਗੇ ਤੇਰਾ ਇਹ
ਨਹੀਂ,
ਕਰੀ ਨਾ ਉਹਦੀ ਕਰੀ।
ਆ ਬਾਈ ਦਾ
ਮੇਰਾ ਨਹੀਂ ਬਈ, ਸਾਂਝਾ ਬੰਦਾ ਨਾ ਉਹਦਾ ਕਰੀ ਤੇ ਨਾ ਉਹਦਾ ਕਰੀ,
ਇਹਨਾਂ ਨੇ ਲਾਏ ਨਾ ਯਾਰ, ਉਹ ਬਾਈ ਦਾ ਬੱਕਰਾ।
ਦੱਸ ਬਈ ਵੇਚਣ ਵਾਲਾ।
ਜਿੱਥੇ ਚੀਜ਼ ਜਿੰਨੇ ਦੀ ਚੀਜ਼ ਹੈਗੀ ਆ
13 14 ਨੂੰ ਤਾਂ ਛੱਡ ਦੇ,
ਹਾਂ ਸਹੀ ਆ।
ਉਹ ਉਹਨਾਂ ਦੀ ਕਰਦੀ ਕਿ ਨਹੀਂ ਬਈ? ਹਾਂ
13 14,000 ਵਾਲੀ ਲਾਈਨ ਤਾਂ ਛੱਡ ਦੇ।
ਹਾਂ,
ਵੇਚਣ ਵਾਲੇ ਥਾਂ ਆ ਜਾ, ਬੱਕਰਾ ਦਵਾ ਦੇਣਾ ਉਹਨੂੰ।
ਸਿੱਧਾ ਦੱਸੋ ਯਾਰ ਇਹਨਾਂ ਨੂੰ ਵੀ 10,000 ਦੇ ਵਿੱਚ ਵਿੱਚ ਆ ਕੇ ਬੱਕਰਾ ਵੇਚ ਦੇ ਵੇਚੀ।
ਫਰਕ ਤਾਂ ਨਿਕਲੂਗਾ ਕੱਟੇ, ਤੂੰ ਦੱਸ ਵੀ ਕੁਛ ਕਹੇਂਗਾ ਵੀ।
ਮੈਂ ਤਾਂ ਹੁਣ ਕਹੀ,
ਤੂੰ ਕੋਈ ਜਵਾਬ ਵੀ ਦੇ ਅੱਗੋਂ ਬੇਲੂ ਘੱਟ ਨਹੀਂ ਜਾਂ ਕਿਵੇਂ?
ਮੈਂ ਤਾਂ ਪਹਿਲਾਂ ਹੀ ਜਾਇਜ਼ ਦੱਸਤਾ ਸੀ।
ਨਹੀਂ ਯਾਰ, ਇਹ ਤਾਂ ਗਲਤ ਗੱਲ ਆ।
ਅਰੇ ਬਾਈ ਦਾ ਸਿਰ ਖੁਰਕਦਾ।
ਇਹ ਤਾਂ 20 ਸਾਲ ਵਾਲੀ ਗੱਲ ਕਹਿਣੀ ਪਊ।
ਬਾਈਆਂ ਨੂੰ ਪੁੱਛ ਪੱਕੇ ਰੁਪਈਏ ਯਾਰ ਦੇਣਾ ਹੋਇਆ ਦੇ ਦੋ।
ਮੈਂ ਨਹੀਂ ਪੁੱਛਣ ਜਾਂਦਾ ਕਿਸੇ ਨੂੰ, ਮੇਰੀ ਤੇ ਇਹੀ ਸੌਦੀ ਹੈ।
ਫਿਰ ਤੂੰ ਪੱਕੇ ਠੋਕ ਦੇ, ਠੋਕ ਦੇ ਕਿੱਲ ਠੋਕ ਦੇ ਪੱਕੇ।
ਉਹ ਆਸ਼ਾ
ਕਿੱਲ ਨਹੀਂ ਤੂੰ ਐਂ ਦੱਸ
ਕਿੱਲ ਫਿਰ ਗਾਂਹ ਤੋਂ ਉਹਨਾਂ ਨੂੰ ਵੀ ਜਿਉਂਦਾ ਛੱਡਣਾ ਤੇ
ਗਲਤ ਨਹੀਂ ਕਰਦਾ ਉਹ।
ਹਾਂ, ਉਹ ਆਏ ਨਹੀਂ ਦੋਵਾਂ ਦੇ ਕਰਾਂਗੇ ਨਾ।
ਤੁਹਾਡੇ ਨਾਲ ਵੀ ਵਰਤਣਾ।
ਉਹ ਭਰਾ ਮੁੜ ਕੇ ਮੰਡੀ 'ਚ ਫੇਰ ਹੀ ਮੰਗਾਉਣੇ, ਅੱਜ ਹੀ
ਆਏ ਨਹੀਂ ਨਾ ਠੋਕਦੇ ਉਹਨੇ, ਜੇ ਮੈਨੂੰ 100 ਦਾ ਨੋਟ ਫੜਾ ਦੇ ਮੈਂ ਉਹਨੂੰ ਮਾਰ ਦਿਆਂ।
ਹਾਂ ਹਾਂ, ਦੱਸ ਯਾਰ ਇਹਨਾਂ ਨੂੰ।
ਦੰਦ ਖੱਟੇ ਕਰਾ ਦੇ ਮੰਡੀ 'ਚ ਕਦੋਂ ਆਈ ਮੁੜ ਕੇ।
ਮੈਂ ਤਾਂ ਫਿਰ ਹੁਣ ਦੱਸਿਆ, ਇੰਨਾ ਫਰਕ ਨਹੀਂ ਨਾ ਪਰ ਹੁਣ ਪੈਣਾ।
ਮੰਗਿਆ ਤੂੰ ਕਰ ਸੌਦਾ, ਇਹਨਾਂ ਤੋਂ ਹੋਣਾ ਨਹੀਂ ਬਾਈ।
ਤੁਸੀਂ ਆਪ ਹੀ ਵੇਖ ਲਓ ਯਾਰ।
ਹਾਂ, ਬਾਕੀ ਬਰੀਡਰ ਤੈਨੂੰ ਪਤਾ ਹੀ ਆ ਵੀ ਕੀ ਕੁਛ ਭਾਲਦਾ।
ਹੈ ਸੁਣ। ਹਾਂ ਹਾਂ, ਇਹ ਤਾਂ ਹੈ।
ਕੱਲ ਨੂੰ ਆਪਾਂ ਨੂੰ ਗਾਲਾਂ ਕੱਢੀ ਜਾਵੇ ਉੱਥੇ ਕੋਈ ਆ ਕੇ, ਅਗਲਾ ਕੇ ਕਿਹੜੇ ਨੇ ਤੈਨੂੰ ਦਵਾਇਆ ਬਈ। ਆਪਾਂ ਤਾਂ ਸਾਰੀ ਗੱਲ ਦੱਸ ਕੇ ਇਹਨੂੰ ਦਵਾਈ ਜਾਂਦੇ ਆ।
ਕਰਾਂ ਗੱਲ ਮੈਂ ਹੁਣ, ਮੁੜ ਕੇ ਮੈਨੂੰ ਨਾ ਆਖੀ।
ਹਾਂ, ਉਹ ਗੱਲ ਫਿਰ ਉਵੇਂ ਵੀ
ਹਾਂ ਹਾਂ, ਉਹ ਗੱਲ ਕਹੋ ਮੇਰੇ ਆਪਣੇ ਤਾਏ ਦਾ ਮੁੰਡਾ ਬਈ ਘਰੇ ਆ ਕੇ ਮੈਨੂੰ ਆਖੇ ਜਾਂ।
ਤੈਨੂੰ ਤਾਂ ਵੇਖਿਆ, ਤੈਨੂੰ ਤਾਂ ਵੇਖਿਆ। ਨਹੀਂ ਨਹੀਂ, ਤੈਨੂੰ ਤਾਂ ਪਿੰਡੋਂ ਕੱਢ ਦੂਗਾ ਉਹ।
ਆ ਖੜਾ ਬੱਕਰਾ
ਓ ਯਾਰ ਜਾਨਵਰ ਜਿੰਨੇ ਦਾ
ਨਹੀਂ ਯਾਰ,
ਜੇ ਤੂੰ ਮੰਨ ਲਾ ਕੋਈ 100 200 ਘੱਟ
ਹੈਗਾ ਦਿਸੀ ਜਾਂਦਾ
ਰਿਖੀ ਰੁਖੀ ਦਾ ਹੋ ਜੂ
ਕਰਦਾ ਨਾ, ਪਿੰਡੋਂ ਕੱਢ ਦੇ। ਕੋਈ ਨਹੀਂ, ਸਾਡੇ ਉੱਤੇ ਰਹਿ ਪਏ ਨੇ ਪਸ਼ੂ ਹੈਗੇ ਸਾਡੇ, ਰੋਟੀਆਂ ਤੈਨੂੰ ਮਿਲ ਜਾਗਾ, ਇਹਨਾਂ ਨੂੰ ਮਾਰ ਦਿਆ ਕਰਾਂਗੇ।
ਨਹੀਂ ਨਹੀਂ ਯਾਰ, ਅਗਲੇ ਦੀ ਚੀਜ਼ ਆ ਯਾਰ, ਮੁੜ ਕੇ ਅਗਲਾ ਆਖੀ ਜਾਊਗਾ। ਨਹੀਂ, ਦੱਸ, ਤੂੰ ਦੱਸ ਦੇ ਯਾਰ ਇਹਨੂੰ।
ਬਾਈ, ਆਹ ਹੀ ਵੇਖਣਾ ਆਪਾਂ ਕੱਲਾ।
ਮੈਂ ਤਾਂ ਦੱਸਿਆ ਵੀ ਹੋਰ 1000 ਘੱਟ ਦੂ ਯਾਰ।
ਬਈ 12 13
ਕੀ ਵਾਲਾ ਬਾਈ?
ਨਹੀਂ ਨਹੀਂ, ਇੰਨੇ ਦਾ ਹੈ ਨਹੀਂ।
ਵਾਲੇ ਲੈ ਯਾਰ, 10 ਦੇ ਵਿੱਚ ਆ ਜੇ ਬੱਕਰਾ ਵੇਚਣ।
ਹੋਰ ਦੱਸ।
10 ਤੋਂ ਥੱਲੇ ਹੀ ਹੋਣਾ ਪੈਣਾ।
ਹਾਂ, ਫੇਰ ਤਾਂ ਆਪਾਂ ਮੱਥਾ ਮਾਰਦੇ ਕਿ ਕੀ ਫਾਇਦਾ ਨਹੀਂ।
11 ਦਾ ਪਵਾ ਦੇ ਯਾਰ।
ਮੰਗਾ ਕਰੂ ਸੌਦਾ।
6000 ਦਾ ਬੱਚਾ ਵਿਕਦਾ ਜੇ ਵੇਚਣਾ ਤਾਂ ਪੈਸੇ।
ਨਹੀਂ, 6 ਦਾ ਥੋੜਾ।
ਥੋੜਾ ਹੈਗਾ ਕੀ ਹੈ ਕੀ, ਤੂੰ ਤਾਂ ਸਾਰਾ ਕੁਝ ਜਾਣਦਾ।
ਜਾਂ ਲਿਖਾਈ ਵੀ ਉਹਨਾਂ ਤੋਂ ਕਰਾ ਦਿਆਂਗੇ ਯਾਰ।
ਨਹੀਂ, 6 ਦਾ ਥੋੜਾ ਯਾਰ।
ਬਾ ਪਾ ਲਾ,
ਸਹੀ ਹੈ ਬਾਈ।
ਨਹੀਂ, 6 ਦਾ, 6 ਦਾ
ਪਾ ਲਾ, ਮੈਂ ਤੈਨੂੰ ਇਹ ਆ ਨਾ, ਜੇ ਕੋਈ ਆੜ ਗਿਆ ਲਵੇ ਇਹਨੂੰ ਅੱਜ
ਗਿਣ ਲਾ।
6 ਦਾ,
ਕਿੰਨੇ ਦਾ ਲਊਗਾ ਉਹ ਦੱਸੋ।
ਹਾਂ, ਵਜਨ ਇਹਦਾ 9 ਕਿਲੋ ਆ, ਮੰਨਦਾ?
ਹਾਂ, 6 ਦਾ ਇਹਨੇ ਪਾਉਣਾ ਨਹੀਂ, ਮੈਨੂੰ ਪਤਾ।
1500 ਤੁਹਾਨੂੰ ਮੈਂ ਕੰਨਾਂ ਦਾ ਵੀ ਨਹੀਂ ਦਿੰਦਾ।
5400 ਦਾ ਇਹ।
ਅਕਸਰ ਮਾਲ ਮੋਲ ਹੀ ਵਿਕਣਾ।
6 ਦਾ ਪਾਉਣਾ ਨਹੀਂ
ਜੇ 600 ਲੋਕਾਂ ਦਾ 500 ਦੇ
ਨਹੀਂ ਵੀਰੇ,
500 ਨਹੀਂ ਹੈ, 600 ਨੂੰ ਕਿੱਥੇ ਹੈ?
ਹਿਸਾਬ ਨਾਲ ਲੈਨੇ ਆ, 500 ਨੂੰ ਲੈਨੇ ਆ ਨਾ, ਪੰਜੂ ਨੂੰ 4500।
500 ਨੂੰ ਹੈ। ਵੱਧ ਲਾਈ ਜਾਂਦਾ ਫਿਰ।
ਹਾਂ, ਚੱਲ ਉਹਨਾਂ ਕੁ ਤੋਂ ਉਸ ਹਿਸਾਬ ਨਾਲ ਲਾਤਾ ਬਸ, ਸਹੀ ਆ।
ਉਹ ਬਾਕੀ ਨਸਲ ਦੇ ਲਾਤੇ।
ਹਾਂ, ਉਹ ਲਾਤਾ ਬਾ 5-400 ਜਿਹੜਾ ਲਾਇਆ।
ਤੇਰਾ ਹੁੰਦਾ ਕੋਈ ਤੇਰਾ ਹੁੰਦਾ ਮੇਰਾ ਹੁੰਦਾ ਉਹ ਤੋਂ ਗੱਲ
ਚੁੱਪ ਕਰ ਜੋ ਯਾਰ, ਉਹਨਾਂ ਨੂੰ ਵੀ ਕਰ ਲੈਣ ਦਿਓ।
ਹਲ ਨਹੀਂ ਹੁੰਦਾ।
ਕਿੰਨੇ ਦਾ ਹੋਊ?
ਕਿੰਨੇ ਦੱਸ ਯਾਰ, 10.5 ਦਾ ਕਰ ਲਾਇਆ ਲੈ ਯਾਰ,
ਬਸ ਜੇ ਤੂੰ ਕਹਿ ਤਾਂ ਮੈਂ ਤੇਰੀ ਗੱਲ ਰੱਖ।
ਹੂੰ।
10.5
ਲਿਖਾਈ ਅਸੀਂ ਕਰਾ ਲਾਂਗੇ,
ਇੱਥੇ ਹੁਣ ਆ
ਹੈ। ਨਹੀਂ,
ਲਿਖਾਈ ਅਸੀਂ
ਪੈਸੇ ਤਾਂ ਉਹਨੂੰ ਫੜਾ, ਇਹਨੂੰ ਕਿਉਂ ਫੜਾਈ ਜਾਣਾ, ਉਹਨੂੰ ਫੜਾ।
ਛਾਲ ਮਾਰ, ਛਾਲ ਮਾਰ,
ਲਛਾਲ ਮਾਰ ਕੇ ਮੈਨੂੰ ਹੀ ਚੱਕੀ ਫਿਰੂ ਅਗਲਾ।
ਐਵੇਂ ਚੱਕੀ ਫਿਰੂ।
ਗਾਲਾਂ ਮੁੜ ਕੇ
ਉਹਨਾਂ
ਮੈਨੂੰ ਮਾਰ
ਮਾੜਾ ਮਗਰ ਨੂੰ ਹੋ ਜਾ, ਮਗਰ ਨੂੰ ਹੋ ਜਾ, ਉਹਨੂੰ
ਨੇ ਬਾਈ ਘਰੇ ਵੜਨਾ ਹੱਥ ਨੇ।
ਮੈਂ ਤਾਂ ਉਹਨਾਂ ਨੂੰ
ਕਿਆ ਵੀ
ਵਿੱਚ ਆਉਣ ਦੇ।
ਪੁੱਛਣ ਨਹੀਂ ਗਿਆ।
ਕਿਆ ਬਾਈ ਨਹਿਰੂ ਕਿੰਗਰਿਆਂ ਨੇ ਹੱਥ ਨੇ ਘਰੇ ਵੜਨਾ ਜਾ ਕੇ
ਹਾਂ
ਨਹੀਂ ਦਿੰਦਾ।
ਉਹਨਾਂ ਨੇ ਵੀ। ਤੂੰ ਆਣਾ ਮੈਂ ਵੀ ਘਰੇ ਵੜਨਾ, ਉਹਨਾਂ ਨੇ ਵੜਨਾ।
ਹਾਂ, ਮੈਂ ਇਹਨਾਂ ਦੇ ਪਿੰਡ ਵਿੱਚ ਦੀ ਲੰਘਦਾ ਹੁੰਦਾ, ਮੈਨੂੰ ਵਾਲ ਲੈਣਗੇ ਅਗਲੇ।
ਇਹ ਤੂੰ ਆਪ ਸਿਆਣਾ ਯਾਰ।
ਉਹ ਯਾਰ ਮੈਂ ਤਾਂ ਬਾਹਲੇ ਚਿਰ ਦਾ ਸਿਆਣਾ ਹੈ, ਮੈਂ ਅੱਜ ਥੋੜਾ ਹੀ ਹੋਇਆ।
ਤੁਸੀਂ ਲੈਣੇ ਬਾਈ?
ਹਾਂ,
ਬਈ ਬਸ ਸਿਆਣੇ ਸਾਰੇ ਹੀ ਆ, ਨਾ ਤਾਂ ਕੋਈ ਵੇਚਣ ਵਾਲਾ ਸਿਆਣਾ, ਨਾ ਕੋਈ ਉਹ ਹੁੰਦਾ।
ਉਹ ਵੀ ਇਹਨੇ ਕਹੇ ਤਾਂ ਚੱਲ ਮੈਂ ਇਹਦੀ ਛੋਟੇ ਦੀ ਗੱਲ ਨਹੀਂ ਦੱਸਦਾ।
6000 ਕਹਿਤਾ ਯਾਰ,
ਨਹੀਂ ਵੀਰੇ,
ਆ ਗਿਆ ਯਾਰ।
6500 ਦਾ ਹੋ ਜੂ। ਇਹ ਤਾਂ ਪੈਸੇ ਗਿਣਨ ਵਾਲੇ ਗਿਣ ਲੈ
ਨਹੀਂ ਹੋਣਾ ਵੀਰੇ, ਨਹੀਂ
ਨਹੀਂ, ਉਹਦੇ ਉੱਤੇ ਹੋਣੀ
ਬਸ,
ਉਹ ਨਹੀਂ ਹੋਣਾ।
ਗਾ।
ਜਾਂ ਇਦੋਂ ਉੱਤੇ ਨਹੀਂ ਹੋਣਾ।
ਖੋਲ ਹੁਣ ਚੀੜਾ ਬਣ ਕੇ ਕੀ
ਉਹ ਨਹੀਂ ਵੀਰੇ, ਲੈ ਦੱਸ।
ਜੇ ਤਾਂ ਚਿੱਤ ਮੰਨਦਾ ਤਾਂ ਪੈਸੇ ਗਿਣ ਲਾ ਮੰਗਿਆ।
ਨਹੀਂ, ਇਹਦਾ ਫਿਰ ਐ ਯਾਰ,
ਚਲੋ ਫਿਰ
1000 ਰੁਪਏ ਕਿਲੋ ਦੇ ਹਿਸਾਬ ਨਾਲ ਹੀ ਜਾਂਦਾ, ਸਮਝ ਲਾ।
ਲੈ ਵੀ ਆ ਕਿਹਦਾ ਸੀ ਬਾਈ ਦਾ ਨੋਟ? ਆ ਬਾਈ ਦਾ ਆ ਖੜਾ।
ਠੀਕ ਹੈ।
ਐ ਕਰ।
ਲਓ ਵੀ, ਉਹ ਸੌਦਾ ਨਹੀਂ ਬਣਿਆ ਤੇ ਆ ਹੁਣ ਸੌਦਾ ਉਹੋ ਹੀ ਬਾਈ ਲੈਂਦੇ ਆ।
ਚੱਲ ਪਿਆ।
ਕੀ ਮੰਗਿਆ ਮੰਗਿਆ ਦਾ?
15,000 ਮੰਗਿਆ।
ਇਹ ਵੀ ਮੋਹ ਮੰਗੀ ਹੈ। ਸ਼ਕੀਨ ਤਾਂ ਹੈਗਾ ਉਹਦੇ ਨੂੰ।
15 ਮੁੱਲ ਕਰ।
ਉਹੀ ਬਾਈ ਲੈਂਦੇ ਆ।
ਉਹੀ ਮੁੱਲ 15 ਕਰੀ ਆ, 16 ਕਰੀ ਆ, ਰੁਪਈਏ 9000 ਦੇ।
ਨਹੀਂ, ਧੱਕਾ ਨਾ ਕਰ।
ਧੱਕਾ
ਪਾਲਾ ਨਹੀਂ, ਖੁਸ਼ ਹੋ ਕੇ ਪਾਲਾ, ਉਹ ਵੀ ਲਿਆ।
ਨੌ ਦਾ ਗਾ।
ਨਹੀਂ, ਸਹੀ ਹੈ ਯਾਰ।
ਜੇ ਨੌ ਦਾ ਤਾਂ ਨੌ ਦਾ ਲੈ ਜਾ।
ਯਾਰ ਇੰਨੇ ਬੰਦੇ ਖੜੇ, ਪੈਸੇ ਗਲਤ ਲਾਏ ਬਈ?
ਨਹੀਂ, ਨਹੀਂ, ਨਹੀਂ,
ਸੱਤ ਲਾਏ।
ਮੈਨੂੰ ਪਤਾ ਮੇਰੇ ਬੱਕਰੇ ਦਾ ਬਾਈ ਯਾਰ।
ਤੂੰ ਤੇਰੇ ਬੱਕਰੇ ਦਾ ਪਤਾ ਤੈਨੂੰ, ਤਾਂ ਹੀ ਤੈਥੋਂ ਲੈਣੇ ਵੀ ਨਹੀਂ, ਤੇਰੇ ਘਰੇ ਵਾਪਸ ਆ।
ਤਸੱਲੀ ਵਾਲਾ ਤਾਂ ਹੀ ਲੈਣੇ, ਨਹੀਂ ਤਾਂ ਹੋਰ ਬੱਕਰੇ ਵਾਧੂ ਆਏ ਇੱਥੇ।
ਬਾਈ ਉਧਰ ਰੱਖ ਬੱਕਰੇ ਨੂੰ, ਉਧਰ ਲੈ।
14 ਦਾ ਲੈ ਜਾ।
14 14 ਵਾਲਾ ਛੱਡ ਯਾਰ।
ਜਿੰਨੇ ਦਾ ਬੱਕਰਾ ਮੰਗਿਆ ਦੇ ਦੇ, ਉਹਨੇ ਦਾ ਪੈਸੇ ਉਹਨੇ ਹੀ।
ਮੰਗਾ ਫੜਾ ਦੇ ਯਾਰ, ਐਂ ਕਰਦਾ ਮੈਂ ਤੂੰ।
ਲੈ ਜਾ ਯਾਰ, ਤੇ ਪਹਿਲਾਂ ਤੇਰੇ ਲੱਕ ਨਾ ਬੰਨਾ।
9500।
ਮੰਗਾ ਠੀਕ ਆ, ਦੇ ਦੇ ਓਏ।
ਚੱਲ ਲਿਖਾਈ ਕਰਾ ਦੇ।
ਉਹ ਮੰਗਾ ਦੇ ਦੇ, ਰਿਸ਼ਤੇਦਾਰ ਉਹਦੇ ਬੰਦੇ ਦੇ ਤੁਹਾਡੇ ਕੀ ਹੈ?
ਉਹ ਭਰਾਵਾ, ਅਸੀਂ ਇਹਨਾਂ ਦੇ ਪਿੰਡ ਵਿੱਚ ਦੀ ਲੰਘਣਾ ਇਹਨਾਂ ਦੇ।
ਬੰਦੇ ਚੱਲ
ਬੱਕਰਾ ਵੇਚ ਲੈ ਯਾਰ।
ਤੇ ਬੱਕਰਾ ਵੇਚ ਕੇ ਰੁਪਏ ਲਾਏ।
ਪੈਸੇ ਉਸੇ ਹਿਸਾਬ ਨਾਲ ਲਾਇਆ ਸੀ, ਬੰਦਾ ਉਹ ਚੁਣਿਆ।
10,000 ਦਾ ਬੱਕਰਾ।
ਨਹੀਂ ਨਹੀਂ ਯਾਰ, ਨਹੀਂ ਯਾਰ।
ਬਾਈ ਜੱਗੇ, ਪਰਲੇ ਪਾਸੇ ਨੂੰ ਹੋ ਜਾ।
ਇਹ ਤੂੰ ਪਹਿਲਾਂ 10,000
ਜੱਗੇ।
ਮੈਂ ਕਿਹਾ ਯਾਰ ਮੰਗਾ, ਤੂੰ ਇੱਕ ਗੱਲ ਸੁਣ ਲੈ ਮੇਰੀ, ਤੇਰੇ ਤੇ ਗੁੱਸਾ ਸੀਗਾ ਤੜਕੇ ਦਾ।
ਲਿਆ ਸੀ।
ਹੋ ਗਿਆ ਯਾਰ, ਫੜ ਮਰੀ
ਨਹੀਂ ਯਾਰ। ਉਹ ਕੁਛ ਨਹੀਂ। ਨਹੀਂ ਨਹੀਂ।
ਓ ਯਾਰ, ਕਿੰਨੀ ਵਾਰ ਬੰਦੇ
ਤੜਕੇ ਦਾ ਤੇਰੇ ਤੇ ਗੁੱਸਾ ਸੀਗਾ, ਤੇਰੇ ਸੌਦੇ ਚ
ਗੁੱਸਾ ਕੱਢ ਲਾ, ਕੋਈ ਚੱਕਰ ਨਹੀਂ।
ਓਏ ਹੱਥ ਕਰ ਯਾਰ ਇੱਥੇ, ਇੱਥੇ ਇੱਥੇ ਮੈਦਾਨ ਚ ਕਰ। 10.5 ਦਾ ਹੀ ਹੋ ਗਿਆ।
ਨਹੀਂ ਨਹੀਂ।
ਜਾ ਹੋ ਗਿਆ।
ਓਏ ਐਡੇ ਐਡੇ ਰਿਸ਼ਤੇਦਾਰ ਆ ਯਾਰ।
ਜਾ ਜਾ ਯਾਰ, ਉਹ ਲਿਆ ਤੇ ਫਿਰ ਮੈਨੂੰ ਪਤਾ ਜਿੱਥੇ ਲਿਆ ਨੇ।
ਨਹੀਂ ਨਹੀਂ, 10.5 ਦਾ ਆਪ ਖਰੀਦਾ ਬਾਈ।
ਹੋ ਗਿਆ ਫਿਰ ਕੀ ਹੋ ਗਿਆ ਮਾਰ ਕੇ ਤਾਂ।
ਤੂੰ ਕੋ ਧੱਕੇ ਮਾਰੀ ਨਾ, ਖੜੀ ਰਹਿਣੀ, ਖੜ ਕੇ ਵੀ ਗੱਲ ਹੋ ਜੀ ਯਾਰ।
ਨਹੀਂ ਨਹੀਂ ਯਾਰ। ਇਹ ਗੱਲ ਆ।
ਇਹਨੂੰ ਮੈਂ ਸਮਝਾਇਆ ਸੀ, ਮੈਂ ਕਿਹਾ ਖੜ ਜਾਏਗਾ ਟਿਕ ਕੇ, ਪਰ ਨਹੀਂ ਖੜਦਾ ਇਹ।
ਤੂੰ ਲੈ ਲਈ 100 ਇੱਕ ਪਾਸੇ ਲੈ ਲਈ।
ਓਏ ਲੈ ਜਾ ਬਾਪੂ, ਲਿਆ ਉਹਨੇ।
ਓਏ ਮਾਰਨਾ ਭਰਾਵਾ, ਵੀਡੀਓ 'ਚ ਜੜ ਕੱਢ ਦੇਗਾ ਉਹੀ ਗੱਲ।
ਜਾ ਦੇ ਦੇ ਮੰਗਾ, ਮੈਨੂੰ ਪਤਾ ਜਿੱਥੇ
ਬੱਕਰੇ ਦਾ ਰੰਗ ਵੀ ਫੁੱਲ ਇਹ ਚੱਲਦਾ, ਲਾਲ ਗੁਲਜ਼ਾਰ ਫੁੱਲ ਗੂੜਾ ਰੰਗ ਆ, ਕਮੀ ਕੋਈ ਨਹੀਂ ਬੱਕਰੇ 'ਚ ਯਾਰ।
ਅੱਗੇ ਵੀਡੀਓ ਕਾਲ ਕਰ।
ਅੱਜ ਹਾਥੀ ਨੇ
ਲਾਇਆ ਨੀ 10.5 ਦਾ ਪਹਿਲਾਂ।
ਨੌ ਦਾ ਮੰਗਦੇ ਸੀ ਉਹ।
10,500 ਯਾਰ, ਉਹ ਵੀ ਤੈਨੂੰ
ਵੱਡੀ ਆ 7 ਮਿੰਟ।
ਹੋਰਾਂ ਚੋਂ ਕੱਢ ਲਾਂਗੇ।
ਨਹੀਂ।
ਮਸਾਂ ਮੰਡੀ ਤੇ ਆਇਆ ਉਹ।
ਨਹੀਂ, ਧੱਕਾ ਨਾ ਕਰ।
ਤੇਰੇ ਨਾਲ ਧੱਕਾ ਕਰਦੇ ਖੜਿਆ। ਠੀਕ ਆ, ਲਿਖਾਈ ਕਰਾ ਦੇਣੀ ਬਸ ਬਾਅਦ।
ਨਹੀਂ ਨਹੀਂ।
ਮੰਗੇ ਠੀਕ ਆ, ਜਾ ਹੋ ਗਿਆ।
ਚੱਲ ਠੀਕ ਆ।
ਹੁਣ ਮਾਰੀ ਜਾਂਦਾ।
ਉਹ ਰੱਖ ਲਾ ਓਏ, ਰੱਖ ਲਾ।
ਘੱਟ ਦੇ ਦੇਗਾ।
ਉਹ ਕੋਈ ਨਹੀਂ, ਤੈਨੂੰ ਬੱਕਰੀ 'ਚ ਬਣ ਜਾਣਗੇ ਉਹਦੇ 'ਚ।
ਲੈ ਵੀ ਦੋਸਤੋ, ਆ ਬੱਕਰੇ ਦਾ ਸੌਦਾ ਹੋ ਗਿਆ। ਕਿੰਨੇ ਦਾ ਹੋ ਗਿਆ?
ਬਾਈ ਕਿੰਨੇ ਦਾ ਕਰਤਾ?
ਹੋ ਗਿਆ ਯਾਰ, ਨਹੀਂ ਕਿਉਂ?
ਲਓ ਵੀ ਭੁੱਲਰ ਨੇ ਵੀ ਜ਼ੋਰ ਲਾਇਆ ਇਸ ਬੱਕਰੇ ਤੇ। ਇਹ ਬਾਈ ਨਹਿਰੂ ਨੇ ਦਵਾਇਆ ਆਹ। ਕਰਤਾ ਬਾਈ।
ਲਿਖਾਈ ਇਹਨਾਂ ਨੂੰ ਪਵਾ ਦੇਣਾ ਮੈਂ, ਉਹਨੇ ਮਿਲਣਗੇ।
ਜਾ 100 200।
ਨਹਿਰੂ ਕਿੰਨੇ ਦਾ ਕਰਤਾ?
11.5 ਦਾ ਕਰਤਾ ਵੀਰੇ।
ਠੀਕ ਆ।
ਨਹੀਂ, 11.5 ਕਰਤਾ ਹੁਣ।
ਤੂੰ ਹੁਣ ਤੇਰੇ ਮੰਡੀ ਤੇ ਉਹਦਾ ਕੁਛ ਨਹੀਂ।
ਜਾਂ ਫਿਰ ਐਂ ਕਰ।
ਨਹੀਂ, ਤੂੰ ਨਾ ਐਂ ਨਾ ਕਰਿਆ ਕਰ ਮੇਰੇ ਨਾਲ। ਹਾਂ।
ਨਾ।
ਤੁਸੀਂ ਕੋ ਲਾਓਗੇ ਪੱਕੇ ਰੁਪਏ ਫੇਰ।
5500 ਕਹਿ ਤਾਂ ਦਿੱਤਾ ਤੈਨੂੰ।
ਕਿੰਨੇ ਮੰਗੇ, ਕਿੰਨੇ ਮੰਗਿਆ?
11,000।
11 ਮੰਗਿਆ ਗੱਬਣ।
ਪੰਜ ਲਾ ਲਾ, ਜਿੰਨੀ 5500 ਲਾਣਾ 500 ਛੱਡ ਦੇ ਯਾਰ।
ਪੰਜ ਦੇ ਦੇ ਯਾਰ।
ਫਿਰ ਉਹ ਤਾਂ ਗੱਲ ਹੈ।
ਉਹ ਜਾਇਜ਼ ਕਰ ਮੰਗਿਆ ਯਾਰ, ਇੰਨਾ ਕਿੱਥੇ ਫਰਕ
ਨੋਟ ਲੈ ਲਾ ਬਸ, ਜਿੱਡੇ ਨੋਟ ਵੱਡੇ ਹੁੰਦੇ 11 ਦੇ ਦੇਣਾ ਬਸ।
ਹਾਂ, ਉਹੀ ਹੋ ਗਿਆ 55।
ਉਹੀ 11,000 ਹੋ ਗਿਆ ਬਸ, ਜਿੱਡੇ ਨੋਟ ਵੱਡੇ ਹੁੰਦੇ ਆਪਣੇ ਕੋਲ।
ਇੱਕ ਦੱਸਾਂ, 9000 ਦੀ ਪੱਟ ਦੇ ਦੇ।
6000 ਦੇ ਦੇ ਯਾਰ।
ਨਹੀਂ, ਖਰੀਦ ਵੀ ਨਹੀਂ ਇੰਨੇ।
ਦੇਖ ਲੈ, ਪਾਲਾ ਜੋੜੀ ਬਣਾ ਦੇ।
ਕੰਨ ਵੀ ਵੇਖ ਲਾ, ਨਵੇਂ ਬੰਦੇ ਆ।
ਖੋਲ।
ਖੋਲੋ ਬਾਈ ਫਿਰ।
ਖੋਲ ਨਰ, ਖੋਲ।
ਹੋ ਗਈ।
ਹੋ ਗਈ ਇਹ ਤਾਂ ਹੋ ਗਈ ਯਾਰ, ਇੱਥੇ ਬੈਠੇ ਫੜ ਲਿਆ।
ਕਿੰਨੇ ਦੀ?
ਬਾਈ ਨੂੰ ਫੜਾ ਦੇ।
ਉਹ ਨਹਿਰੂ ਦੀ ਨਹੀਂ ਹੋਈ, ਨਹਿਰੂ ਦੇ ਕਹਿੰਦੇ ਨਹੀਂ ਬਸ ਆ ਫੜ।
ਉਹ ਮਾਮੇ ਦੇ ਪੁੱਤ ਨਹਿਰੂ ਦੇ ਵਿਚਾਰੇ।
ਆ ਫੜ।
ਹੈ।
6000।
ਕਿੰਨੇ ਦੀ ਕਰਤੀ ਬਾਈ?
ਓਏ 6500 ਦੀ ਹੋਈ ਆ।
6500 ਦੀ ਹੋਈ।
ਨਹੀਂ ਨਹੀਂ, ਖਰੀਦ ਵੀ ਨਹੀਂ ਇੰਨੇ ਦੀ। ਮੈਂ ਰਾਮ ਉਰੇ ਗੱਲ ਦੱਸਾਂ।
ਫੇਰ ਵੜ ਗਿਆ ਵਿੱਚ।
ਇੱਥੇ ਹੀ ਦੱਸ ਦਿਓ ਤੇ
ਆਰਾਮ ਤੋਂ ਵਿਚਾਰਾ।
ਉਹ ਫੇਰ ਠੋਕ ਦੂਗਾ ਅੱਗੇ ਨੂੰ। ਲਓ ਵੀ ਬਾਈ ਹਰਾਂ ਦਾ ਕਿੰਗਰਾ ਪਿੰਡ ਆ, ਨਵਾਂ ਕੰਮ ਕਰਨ ਲੱਗੇ ਆ ਤੇ ਬਣੀ ਬਣਾਈ ਹੈ ਮੇਰੇ ਹਿਸਾਬ ਨਾਲ, ਦੱਸਦਾ ਗੱਭਣ।
ਤੈਨੂੰ ਹੁਣ ਮੈਨੂੰ ਉੱਥੇ ਤੂੰ ਕਹਿ ਦੇ ਵੀ ਮੇਰਾ ਰਿਸ਼ਤੇਦਾਰ ਆ ਬਈ, ਪਰਚੀ ਛੱਡ ਦੇ, ਮੈਂ ਕੋ ਕੱਟੂੰਗਾ ਜੀ ਜੇ ਤੂੰ ਕਹਿਦਾ ਮੈਂ ਮੇਰਾ ਰਿਸ਼ਤੇਦਾਰ।
ਉਹ ਗੱਲ ਹੋਰ ਆ ਰਾਮ, ਐ ਟੱਕਰ।
ਯਾਰ ਐ ਨਹੀਂ ਨਾ ਹੁੰਦਾ ਕਿ ਫਿਰ ਹੋਰ ਕੀ ਨਾ।
ਆ ਰਾਮ।
ਨਹੀਂ ਫੇਰ ਰਿਸ਼ਤਾ ਮੇਰਾ ਪੈਂਦਾ ਘਰੇ ਮੇਰੀ ਪੈਂਦੀ ਆ ਪੱਟ 8085 ਦੀ ਪੱਟ
ਤੇ ਲੱਗਿਆ
ਮੈਨੂੰ ਪਈ ਜਾਂਦੀ ਵੀ ਪਰਚੀ ਦਿਖਾ ਕੇ ਕੋਲੇ ਪਰਚੀ ਆ, ਜੇ ਕੋਈ ਗੱਲ ਆ ਤਾਂ।
200 ਲੈਣੀ ਯਾਰ।
ਨਹੀਂ।
ਉਹ ਦੇ।
ਹੋ ਗਈ ਹੁਣ ਹਲ ਪਰਚੀ ਕੋਲੇ ਆ ਮੇਰੇ, ਕਿਹੜਾ ਆਪਾਂ ਯਾਰ।
ਪਰਚੀ ਦਾ ਮੈਨੂੰ ਮੈਂ ਤੇ ਤੂੰ ਝੂਠ ਮਾਰਦਾ।
7200 ਦੀ ਹੋ ਗਈ ਹੁਣ, 200 ਤੈਨੂੰ ਦੇਣੀ ਆ।
75।
ਕਿੰਨੇ ਦੀ ਹੈ?
ਨਹੀਂ ਨਹੀਂ।
ਪਹਿਲਾਂ ਪੁੱਛ ਲੈਣੇ ਆ, ਗੱਲ ਤਾਂ ਸੁਣ, ਪਹਿਲਾਂ ਬੰਦੇ ਨੂੰ ਪੁੱਛੋ ਯਾਰ।
ਦੱਸ ਦੇ ਬਾਈ ਨੂੰ।
ਬਾਈ ਮੂੰਹ ਨੂੰ ਰੱਖਿਆ ਕਰੋ ਯਾਰ।
ਇਹ ਬਾਈ ਨਾ ਇੱਥੇ।
ਪਹਿਲਾਂ ਰਾਮ ਬਾਈ, ਇਹਨਾਂ ਨਾਲ ਬਾਈ ਨੂੰ ਲੈ ਕੇ ਆ ਬਾਈ ਨਾਲ ਗੱਲ ਕਰ, ਗੱਲ ਉਹ।
500 ਤਾਂ ਬਈ ਨਫਾ ਯਾਰ ਹੁਣ।
ਜਾਇਜ਼ ਮੰਗਿਆ ਹੁੰਦਾ ਇਹਨੇ ਤੇ ਮੈਂ ਇਹਨੂੰ ਆਖਿਆ ਤੈਨੂੰ ਮੈਂ ਇਹਨੂੰ ਆਖਿਆ
ਨਵੇਂ ਬੰਦੇ ਹਮ ਤੱਕ ਨਾ ਕਰੀ।
ਨਹੀਂ, 500 ਦਾ ਬਈ ਜਮਾ ਜਾਇਜ਼ ਆ ਯਾਰ।
ਮੈਂ ਕਹਿੰਦਾ ਹਾਂ।
ਨਹੀਂ।
ਲਿਖਾਈ ਕਰਾ
ਨਹੀਂ ਨਹੀਂ ਰਾਮ, ਐ ਨਾ ਕਰ ਯਾਰ, ਫਿਰ ਉਹੀ ਗੱਲ ਯਾਰ ਬਾਈ, ਮੈਂ ਤੈਨੂੰ ਇੰਨੇ ਨਫੇ ਨਾਲ ਦੇ ਹੀ ਜਾਣਾ ਚੀਜ਼
ਯਾਰ। ਤੁਸੀਂ ਬੱਕਰਾ ਲੈ ਲੈਤਾ ਸਾਨੂੰ, ਅਸੀਂ ਇੱਕ ਗੱਲ ਵੀ ਨਹੀਂ ਕਹੀ।
ਨਹੀਂ ਕਹੀ।
ਬੱਕਰਾ ਬਈ ਮੇਰੀ ਗੱਲ ਸੁਣ, ਇੰਨੇ ਬੰਦੇ ਸੁਣਦੇ, ਉਹਨੇ ਦਾ ਮੈਨੂੰ ਵਾਪਸ ਦੇ ਦੀ ਜਦੋਂ ਮਰਜ਼ੀ।
ਤੇਰਾ ਸਿਆਉਣਾ ਯਾਰ, ਜਮਾਂ ਸਿਆਉਣਾ ਅਜੇ ਤੱਕ ਨਹੀਂ ਮਾੜਾ ਨਹੀਂ ਤੈਨੂੰ ਆਇਆਂ ਦੇਗੇ ਵੀ ਸਾਡੀ ਇੱਕ ਗੱਲ ਤਾਂ ਮੰਨ ਲੈ ਚੱਲ।
ਨਹੀਂ ਫਿਰ 500 ਨਾਲ ਤਾਂ ਬਈ ਮਹਿੰਗੀ ਹੋਈ।
ਪਹਿਲੀ ਵਾਰ ਆਏ, ਪਹਿਲੀ ਵਾਰ ਆਏ ਮੰਡੀ ਤੇ, ਸਾਡਾ ਇੰਨਾ ਹੀ ਮਾਨਤਾਨ ਰੱਖ ਲਓ।
ਨਹੀਂ ਮਾਂ ਨਹੀਂ, 7200 ਨਹੀਂ ਬਈ, ਦੋ ਨਹੀਂ ਦਿਹਾੜੀ ਸਾਰੀ ਗੱਲ ਹੋ ਜਾਂਦੀ ਹੈ ਬਾਈ ਯਾਰ।
ਕਰੀ ਜਾਊਗਾ ਇਹਨਾਂ ਦਾ ਮਾੜਾ ਮੋਟਾ।
ਠੀਕ ਹੈ।
ਨਹੀਂ ਨਹੀਂ, 75।
ਕਿੰਨੇ ਦਾ ਕਰਤਾ?
ਯਾਰ।
7200 ਦਾ। ਠੀਕ ਆ ਜੀ।
400।
ਲਓ ਵੀ 7300 ਦੀ ਆ ਪੱਠ ਹੋ ਗਈ ਆ, ਬਾਈ ਕਿੰਗਰੇ ਵਾਲਿਆਂ ਨੇ ਲੈ ਲਈ ਆ ਤੇ ਆਪੋ ਆਪਣੀ ਲਿਖਾਈ ਆ ਤੇ ਅਗਲਾ ਸੌਦਾ ਇਸੇ ਤਰ੍ਹਾਂ ਦਾ।
ਪੈਸੇ ਲੈਣੇ।